ਸਾਡੇ ਜੋ ਅੱਜ ਦੇ ਗੈਸਟ ਨੇ ਡਾਕਟਰ ਰਮਨ Gakhar ਜੀ, ਮੈਂ ਉਹਨਾਂ ਨੂੰ ਕਹੂੰਗਾ ਕਿ ਬੱਚਿਆਂ ਨੂੰ ਆ ਕੇ ਉਹ ਆਪਣੀਆਂ ਗੱਲਾਂ ਰਾਹੀਂ ਕੁਝ ਕੀਮਤੀ ਗੱਲਾਂ ਦੱਸਣ। ਤੇ ਸਾਡੇ ਵਿੱਚ Gakhar ਪਰਿਵਾਰ ਵੀ ਪਹੁੰਚਿਆ ਹੋਇਆ, ਅਸੀਂ ਉਹਨਾਂ ਦੇ ਵੀ ਜੀ ਆਇਆਂ ਨੂੰ ਆਖਦੇ ਹਾਂ। ਡਾਕਟਰ ਰਮਨ Gakhar, ਤਾਂ ਰਾਜੇ ਧਿਆਨ ਨਾਲ ਗੱਲਾਂ ਸੁਣਨੀਆਂ ਨੇ, ਇਹ, ਇਹ ਤੁਹਾਡੇ ਸਾਰੀ ਉਮਰ ਗੱਲਾਂ ਕੰਮ ਆਉਣ ਵਾਲੀਆਂ, ਕਿਉਂਕਿ ਆਪਾਂ ਕੋਈ ਨਹੀਂ ਨਾ ਚਾਹੁੰਦੇ ਬਿਮਾਰ ਹੋਈਏ, ਨਹੀਂ ਚਾਹੁੰਦੇ ਨਾ। ਜੇ ਬਿਮਾਰੀਆਂ ਤੋਂ ਬਚਣਾ ਤਾਂ ਡਾਕਟਰ ਸਾਹਿਬ ਦੀਆਂ ਗੱਲਾਂ ਤੁਸੀਂ ਸੁਣਨੀਆਂ। ਇਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜਿਹੜਾ ਮਾਣ ਸਨਮਾਨ ਵਾਲਾ, ਅ, ਸਮਾਰੋਹ ਕਰਾਂਗੇ, ਤਾਂ ਕਲੱਬ ਜਿਹੜੇ ਪਰਿਵਾਰ ਆ, ਮੈਂਬਰ ਆ, ਉਹ ਨੇੜੇ ਰਹਿਣ। ਔਰ ਆਜੋ ਜੀ ਡਾਕਟਰ ਰਮਨ Gakhar ਜੀ।
ਬਿਲਕੁਲ। ਗੁੱਡ ਈਵਨਿੰਗ ਬੱਚਿਓ। ਅਹ ਸ਼ਹੀਦ ਭਗਤ ਸਿੰਘ ਜੀ ਬਾਰੇ ਤੁਸੀਂ ਸਾਰੇ ਪੜ੍ਹ ਕੇ ਆਏ ਹੋਵੋਗੇ ਨਾ ਅੱਜ, ਬਟ ਆਪਾਂ ਉਹਨਾਂ ਦੇ ਰਿਗਾਰਡਿੰਗ ਅੱਜ ਜ਼ਿਆਦਾ ਗੱਲ ਨਹੀਂ ਕਰਾਂਗੇ, ਆਪਾਂ ਉਸ ਤੋਂ ਥੋੜ੍ਹੇ ਜਿਹੇ ਹਟ ਕੇ ਟੌਪਿਕ ਤੇ ਗੱਲ ਕਰਾਂਗੇ। ਉਹਦੇ ਵਿੱਚ ਆਪਾਂ ਦੇਖਾਂਗੇ ਵੀ ਅੱਜ ਕੱਲ੍ਹ ਦਾ ਆਪਣਾ ਲਾਈਫ ਸਟਾਈਲ ਕਿਸ ਤਰ੍ਹਾਂ ਦਾ ਹੈਗਾ, ਕਿਸ ਤਰ੍ਹਾਂ ਆਪਾਂ ਜਿਉਣਾ ਉਹਨੂੰ, ਹਨਾ, ਕਿਹੜੀ ਕਿਹੜੀਆਂ ਚੀਜ਼ਾਂ ਆਪਾਂ ਮੋਡੀਫਿਕੇਸ਼ਨ ਕਰ ਸਕਦੇ ਉਹਦੇ ਵਿੱਚ, ਜਿਹੜਾ ਆਪਾਂ ਚੰਦਗੀ ਚੰਗੀ ਜ਼ਿੰਦਗੀ ਜਿਉ ਸਕੀਏ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਫਸਟ ਏਡ ਜਾਂ ਮੁੱਢਲੀ ਸਹਾਇਤਾ ਬਾਰੇ। ਦੂਜੇ ਨੰਬਰ ਤੇ ਆਪਾਂ ਗੱਲ ਕਰਾਂਗੇ ਆਪਣੇ ਅੰਧ ਵਿਸ਼ਵਾਸ ਜਾਂ ਪ੍ਰੋਪਰ ਟਰੀਟਮੈਂਟ ਲੈਣ ਬਾਰੇ, ਤੇ ਥਰਡ ਨੰਬਰ ਤੇ ਆਪਾਂ ਗੱਲ ਕਰਾਂਗੇ ਫਾਸਟ ਫੂਡ ਜਾਂ ਪੈਕਿੰਗ ਫੂਡ ਦੇ ਬਾਰੇ। ਸਭ ਤੋਂ ਪਹਿਲਾਂ ਮੁੱਢਲੀ ਸਹਾਇਤਾ ਕੀ ਹੁੰਦੀ ਆ ਜਾਂ ਫਸਟ ਏਡ ਤੁਸੀਂ ਕਿਸ ਚੀਜ਼ ਨੂੰ ਕਹਿੰਦੇ ਹੋ, ਤੁਸੀਂ ਦੱਸ ਸਕਦੇ ਹੋ ਕੋਈ ਕੋਈ ਵੀ ਬੱਚਾ? ਕੀ ਨਾਮ ਦੱਸਿਆ ਤੁਹਾਡਾ? ਹਾਂ, ਜਿਵੇਂ ਮੋਨਿਕਾ ਬੱਚੇ ਨੇ ਤੁਹਾਨੂੰ ਦੱਸਿਆ ਨਾ ਵੀ ਮੁੱਢਲੀ ਸਹਾਇਤਾ ਉਹ ਆ ਵੀ ਇੱਕ ਡਾਕਟਰ ਤੇ ਜਦੋਂ ਤੱਕ ਪੇਸ਼ੈਂਟ ਨੂੰ ਆਪਾਂ ਲੈ ਕੇ ਜਾਣਾ ਨਾ, ਜਿਹੜੇ ਆਪਾਂ ਛੋਟੇ ਛੋਟੇ ਐਫਰਟ ਕਰਦੇ ਆ, ਉਹ ਕਿਹੜੇ ਐਫਰਟ ਆ ਜਿਨ੍ਹਾਂ ਨਾਲ ਉਹਦੀ ਜਾਨ ਬਚਾਈ ਜਾ ਸਕਦੀ ਆ, ਉਹਨੂੰ ਮੁੱਢਲੀ ਸਹਾਇਤਾ ਕਹਿੰਦੇ ਆ। ਇਸੇ ਟੌਪਿਕ ਤੇ ਅੱਜ ਆਪਾਂ ਗੱਲ ਕਰਾਂਗੇ ਵੀ ਇਹਦੀ ਕਿੱਥੇ ਕਿੱਥੇ ਲੋੜ ਪੈ ਸਕਦੀ ਆ, ਹਨਾ। ਵੀ ਆਪਾਂ ਵੈਸੇ ਛੱਡ ਦਿੰਦੇ ਵੀ ਆਪਣੇ ਤਾਂ ਕੰਮ ਦੀ ਨਹੀਂ ਗੱਲ, ਆਪਾਂ ਤਾਂ ਬੱਚੇ ਆ ਹਜੇ, ਬਟ ਇਹ ਤੁਹਾਡੇ ਕੰਮ ਦੀ ਹੀ ਗੱਲ ਆ। ਇਹ ਸਾਰੇ ਤੋਂ ਪਹਿਲਾਂ ਆਪਾਂ ਨੂੰ ਕਿੱਥੇ ਲੋੜ ਪੈ ਸਕਦੀ ਹੈ ਇਹਦੀ? ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਜਾਂ ਆਪਾਂ ਕਿਤੇ ਗਰਾਊਂਡ 'ਚ ਖੇਡਦੇ ਆ, ਜਾਂ ਘਰ ਦੇ ਵਿੱਚ ਕੋਈ ਆਪਾਂ ਇਕੱਲੇ ਆ, ਜਾਂ ਕੋਈ ਵੀ ਹੈ ਨਾ, ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਸਕਦੀ ਆ, ਤਾਂ ਉਹਦੇ 'ਚ ਆਪਾਂ ਇਹ ਚੀਜ਼ਾਂ ਦਾ ਆਪਾਂ ਅਪਲਾਈ ਕਰ ਸਕਦੇ ਆ ਤਾਂ ਆਪਣੀ ਜਾਨ ਬਚ ਸਕਦੀ ਆ। ਜਿਵੇਂ ਕਿ ਮੰਨ ਕੇ ਚੱਲੋ ਕੋਈ ਚੱਕਰ ਆ ਗਿਆ ਹਨਾ ਕਿਸੇ ਨੂੰ, ਜਾਂ ਡਿੱਗ ਪਿਆ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ? ਕੋਈ ਦੱਸ ਸਕਦਾ ਬੱਚਾ? ਦੱਸ ਕਾਕੇ।
ਸਭ ਤੋਂ ਪਹਿਲਾਂ ਤਾਂ ਇਹ ਨੋਟ ਕਰੋ, ਤੁਹਾਡੀ ਗੱਲਬਾਤ ਸਮਝ ਰਿਹਾ ਕਿ ਨਹੀਂ ਸਮਝ ਰਿਹਾਗਾ। ਜੋ ਸਮਝ ਰਿਹਾ ਤਾਂ ਉਹਨੂੰ ਕਿਤੇ ਖੁੱਲੀ ਜਗ੍ਹਾ ਤੇ ਲੈ ਕੇ ਜਾਓ ਤੇ ਹੋ ਸਕੇ ਤਾਂ ਤੁਸੀਂ ਉਹਨੂੰ ਪਾਣੀ ਪੀਣ ਨੂੰ ਦਿਓ, ਜੋ ਪਾਣੀ ਪੀ ਸਕਦਾ ਤਾਂ। ਫਿਰ ਦੂਜੇ ਨੰਬਰ ਤੇ ਦੇਖੋ ਵੀ ਜੇਕਰ ਉਹਦੇ ਆਸੇ-ਪਾਸੇ ਜ਼ਿਆਦਾ ਬੰਦੇ ਇਕੱਠੇ ਹੋ ਰਹੇ ਹਨ ਜਾਂ ਕੁਝ ਵੀ ਹੋ ਰਿਹਾ ਨਾ, ਤਾਂ ਉਸ ਏਰੀਆ ਨੂੰ ਖਾਲੀ ਕਰੋ, ਉਹਨੂੰ ਪ੍ਰੋਪਰ ਆਕਸੀਜਨ ਦੀ ਸਪਲਾਈ ਮਿਲ ਸਕੇ, ਹਨਾ। ਵੀ ਇਕੱਠ ਦੇ ਵਿੱਚ ਬੰਦਾ ਵੈਸੇ ਹੀ ਘਬਰਾ ਜਾਂਦਾ। ਤੇ ਇੱਕ ਮੁੱਢਲੀ ਸਹਾਇਤਾ ਜਿਹਨੇ ਕਰਨੀ ਆ, ਖਾਸ ਤੌਰ ਤੇ ਇਹ ਚੀਜ਼ ਦਾ ਧਿਆਨ ਰੱਖਣਾ ਵੀ ਉਹ ਆਪ ਨਾ ਘਬਰਾ ਜੇ ਕਿਤੇ। ਡਾਕਟਰ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਮਰੀਜ਼ ਦੀ ਉਹ ਜਿਹਨੇ ਸਹਾਇਤਾ ਕਰਨੀ ਹੈ, ਕਿਤੇ ਉਸੇ ਨੂੰ ਨਾ ਡਾਕਟਰ ਕੋਲ ਲੈ ਕੇ ਜਾਣਾ ਪੈ ਜੇ, ਠੀਕ ਹੈ। ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਣਾ। ਫਿਰ ਮੰਨ ਕੇ ਚਲੋ ਤੁਸੀਂ ਕਿਤੇ ਰੋਡ ਤੇ ਹੋ ਨਾ, ਜਾ ਰਹੇ ਹੋ, ਕਿਤੇ ਐਕਸੀਡੈਂਟ ਹੋ ਗਿਆ, ਤੁਸੀਂ ਦੇਖਣਾ ਸਾਰਿਆਂ ਤੋਂ ਪਹਿਲਾਂ ਜ਼ਿੰਮੇਵਾਰੀ ਸਮਝ ਕੇ ਆਪਦੀ ਤੁਸੀਂ ਉਸ ਚੀਜ਼ ਨੂੰ ਹੈਂਡਲ ਕਰਨਾ। ਜਿਹੜੀ ਵੀ ਚੀਜ਼ ਤੁਸੀਂ ਦੇਖ ਸਕਦੇ ਹੋ ਕਿ ਉਸ ਹਿਸਾਬ ਦੇ ਨਾਲ ਤੁਸੀਂ ਐਕਸ਼ਨ ਲੈਣਾ, ਠੀਕ ਹੈ। ਮੰਨ ਕੇ ਚੱਲੋ ਕਿ ਐਕਸੀਡੈਂਟ ਹੋ ਗਿਆ, ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਤੁਸੀਂ ਕੁਝ ਕਰ ਸਕਦੇ ਹੋ ਨਾ, ਤਾਂ ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ? ਭੀੜ ਨੂੰ ਹਟਾਉਣਾ। ਉਹਨੂੰ ਕਹਿਣਾ ਵੀ ਜਿੰਨਾ ਹੋ ਸਕੇ ਵੀ ਭੀੜ ਨੂੰ ਖਾਲੀ ਰੱਖੋ ਤੇ ਮਰੀਜ਼ ਜਿਹੜਾ ਜਿਹਦੇ ਸੱਟ ਵੱਜੀ ਉਹਨੂੰ ਹਵਾ ਆ ਸਕੇ ਜ਼ਿਆਦਾ ਤੋਂ ਜ਼ਿਆਦਾ ਨਾ। ਜੇ ਕਿ ਮੰਨ ਕੇ ਚੱਲੋ ਕਿਸੇ ਦੀ ਕੋਈ ਤੁਹਾਨੂੰ ਲੱਗਦਾ ਵੀ ਜਲਣ ਆ ਹਨਾ, ਜਾਂ ਸੱਟ ਵੱਜੀ ਹੈ ਕਿਤੇ, ਹੱਡੀ ਟੁੱਟੀ ਆ, ਤਾਂ ਤੁਸੀਂ ਜ਼ਿਆਦਾ ਕੁਝ ਨਹੀਂ ਕਰਨਾ, ਸਿਰਫ ਔਰ ਸਿਰਫ ਉਹਨੂੰ ਕਹਿਣਾ ਵੀ ਹਿਲਾਉਣਾ ਨਹੀਂ ਅੰਗ ਆਪਦਾ, ਜਿੰਨੀ ਹੋ ਸਕੇ ਸਹਾਰਾ ਦੇ ਕੇ ਰੱਖੋ। ਫਿਰ ਉਹਨੂੰ ਲੱਗਦਾ ਵੀ ਇਹਦੇ 'ਚ ਬਿਲਕੁਲ ਮਰੀਜ਼ ਬੇਹੋਸ਼ ਆ, ਕੋਈ ਤੁਹਾਡੀ ਗੱਲ ਦਾ ਜਵਾਬ ਨਹੀਂ ਦੇ ਰਿਹਾ, ਕੋਈ ਕੁਝ ਨਹੀਂ ਕਰ ਰਿਹਾ ਹੈਗਾ, ਤਾਂ ਉੱਥੇ ਤੁਸੀਂ ਸੀਪੀਆਰ ਦੇ ਸਕਦੇ ਹੋ। ਸੀਪੀਆਰ ਵੈਸੇ ਇੱਕ ਬਹੁਤ ਅਲੱਗ ਟੌਪਿਕ ਹੈ ਨਾ, ਬਹੁਤ ਵੱਡਾ ਟੌਪਿਕ ਆ, ਬਟ ਆਪਾਂ ਇੱਥੇ ਨਹੀਂ ਦੱਸ ਸਕਦੇਗੇ। ਸ਼ਾਰਟ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਤੁਸੀਂ ਮਰੀਜ਼ ਦੇ ਛਾਤੀ ਦੇ ਉੱਪਰ ਹਨਾ ਇਸ ਤਰ੍ਹਾਂ ਹੱਥ ਰੱਖ ਕੇ ਉਹਨੂੰ ਸੌ ਤੋਂ ਇੱਕ ਸੌ ਵੀਹ ਵਾਰ ਪ੍ਰੈਸ ਕਰਨਾ ਹੈ ਇੱਕ ਮਿੰਟ ਦੇ ਵਿੱਚ ਵਿੱਚ, ਠੀਕ ਹੈ। ਉਸ ਤੋਂ ਬਾਅਦ ਤੀਹ ਵਾਰ ਪ੍ਰੈਸ ਕਰਨ ਤੋਂ ਬਾਅਦ ਉਹਨੂੰ ਦੋ ਵਾਰ ਮੂੰਹ ਦੇ ਨਾਲ ਆਕਸੀਜਨ ਦੇਣੀ ਆ, ਠੀਕ ਹੈ। ਜਦੋਂ ਇਹ ਹੋ ਗਿਆ, ਇਹ ਲਗਾਤਾਰ ਤੁਸੀਂ ਉਦੋਂ ਤੱਕ ਕਰਨਾ ਵੀ ਜਦੋਂ ਤੱਕ ਕੋਈ ਵੀ ਤੁਹਾਡੀ ਮਦਦ ਕਰਨ ਲਈ ਕੋਈ ਮੈਡੀਕਲ ਸਟਾਫ ਨਾ ਪਹੁੰਚ ਜਾਵੇ ਜਾਂ ਐਂਬੂਲੈਂਸ ਨਾ ਪਹੁੰਚੇ। ਫਿਰ ਇਸ ਦੇ ਨਾਲ ਨਾਲ ਤੁਹਾਨੂੰ ਆਪਾਂ ਆਮ ਹੀ ਦੇਖਦੇ ਆ ਨਾ, ਕਿਸੇ ਨੂੰ ਕਿਸੇ ਨੇ ਬਾਈਟ ਕਰ ਲਿਆ, ਡੌਗ ਬਾਈਟ ਹੋ ਗਈ ਜਾਂ ਸਨੇਕ ਬਾਈਟ, ਤਾਂ ਇਹਦੇ ਰਿਗਾਰਡਿੰਗ ਤੁਸੀਂ ਜ਼ਿਆਦਾ ਕੁਝ ਨਹੀਂ ਕਰਨਾ ਗਾ, ਜਿੰਨੀ ਜਲਦੀ ਹੋ ਸਕੇ ਹਸਪੀਟਲ ਦੇ ਵਿੱਚ ਲੈ ਕੇ ਜਾਣਾ ਹੈ। ਇਹ ਸਾਰੀ ਚੀਜ਼ ਨੋਟ ਕਰਕੇ ਉਸ ਤੋਂ ਬਾਅਦ ਤੁਸੀਂ ਇੱਕ ਫਸਟ ਏਡ ਕਿੱਟ ਜ਼ਰੂਰ ਘਰ ਦੇ ਵਿੱਚ ਤਿਆਰ ਜ਼ਰੂਰ ਰੱਖਣੀ ਹੁੰਦੀ ਹੈ, ਜਿਹੜੇ ਬੱਚੇ ਆਪਣੇ ਆਮ ਦੇ ਹੀ ਵਰਤੋਂ ਦੇ ਵਿੱਚ ਲੈ ਸਕਦੇ ਆ। ਉਹਦੇ ਵਿੱਚ ਫਸਟ ਏਡ ਕਿੱਟ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ, ਕੋਈ ਦੱਸ ਸਕਦਾ ਜਿਹਨੂੰ ਮੁੱਢਲੀ ਸਹਾਇਤਾ ਦੇ ਬਾਰੇ ਪਤਾ? ਲਾਸਟ ਵਾਲੇ ਬੱਚੇ, ਚਲੋ ਕੋਈ ਨਾ। ਫਾਸਟ ਜਿਹੜੀ ਫਸਟ ਏਡ ਕਿੱਟ ਆ, ਉਹਦੇ ਵਿੱਚ ਆਪਾਂ ਰੱਖਾਂਗੇ ਸਾਫ਼ ਕਾਟਨ, ਗਲਵਜ਼, ਬੈਂਡੇਜ ਰੱਖਾਂਗੇ ਉਹਦੇ ਵਿੱਚ, ਠੀਕ ਹੈ। ਕਿਸੇ ਤਰ੍ਹਾਂ ਦਾ ਕੋਈ ਪੇਨ ਕਿਲਰ ਹੈਗਾ ਤਾਂ ਉਹ ਰੱਖਾਂਗੇ, ਬਟ ਆਪਦੀ ਮਰਜ਼ੀ ਨਾਲ ਕੋਈ ਵੀ ਮੈਡੀਸਨ ਨਹੀਂ ਲੈਣੀ। ਜਿੰਨਾ ਟਾਈਮ ਡਾਕਟਰ ਪ੍ਰਸਕ੍ਰਾਈਬ ਨਹੀਂ ਕਰਦਾ, ਉਹਨਾਂ ਟਾਈਮ ਕੋਈ ਮੈਡੀਸਨ ਨਹੀਂ ਲੈਣੀ ਗੀ। ਹੁਣ ਨੰਬਰ ਦੋ ਤੇ ਆਪਣਾ ਟੌਪਿਕ ਆ ਗਿਆ ਜੀ, ਅੰਧ ਵਿਸ਼ਵਾਸ ਜਾਂ ਪ੍ਰੋਪਰ ਟ੍ਰੀਟਮੈਂਟ। ਤੁਹਾਡੇ ਚੋਂ ਅੱਜ ਤੱਕ ਕਿਸੇ ਨੇ ਥੌਲਾ ਪਵਾਇਆ?
ਠੀਕ ਹੈ, ਥੌਲੇ ਦਾ ਤੁਹਾਨੂੰ ਫਾਇਦਾ ਲੱਗਦਾ ਹੁੰਦਾ ਕੋਈ? ਕੋਈ ਫਾਇਦਾ ਨਹੀਂ ਹੁੰਦਾ ਪੁੱਤ ਉਹਦਾ। ਠੀਕ ਹੈ, ਤੁਸੀਂ ਮੰਨ ਕੇ ਚੱਲੋ ਇੱਕ ਕੋਈ ਵੀ ਬੁਖਾਰ ਆ, ਹਨਾ, ਜਿੰਨਾ ਟਾਈਮ ਆਪਾਂ ਉਹਦਾ ਕੋਈ ਪ੍ਰੋਪਰ ਟ੍ਰੀਟਮੈਂਟ ਨਾ ਲਵਾਂਗੇ ਤਾਂ ਉਹਦਾ ਇਲਾਜ ਕਿਵੇਂ ਹੋ ਜਾਊਗਾ? ਜਿੰਨਾ ਟਾਈਮ ਆਪਾਂ ਹਨਾ ਵੀ ਪ੍ਰੋਪਰ ਟ੍ਰੀਟਮੈਂਟ ਨਾ ਲੈ ਕੇ, ਟੈਸਟ ਨਾ ਕਰਵਾ ਕੇ, ਦਵਾਈ ਨਾ ਲਈ, ਥੌਲੇ ਨਾਲ ਕਿਵੇਂ ਠੀਕ ਹੋ ਜਾਊਗਾ? ਜਾਂ ਧਾਗੇ ਪਾਉਣੇ ਆਪਾਂ ਹਨਾ, ਧਾਗੇ ਹੋ ਗਏ, ਤਵੀਤ ਹੋ ਗਏ, ਆਮ ਹੀ ਕਹਿੰਦੇ ਮਰੀਜ਼ ਨੂੰ ਕਹਿੰਦੇ ਵੀ ਨਜ਼ਰ ਲੱਗ ਗਈ, ਮਿਰਚਾਂ ਵਾਰ ਕੇ ਸਿੱਟ ਦੋ, ਹਨਾ। ਉਹ ਉਹਦਾ ਤੁਹਾਨੂੰ ਲੱਗਦਾ ਕੋਈ ਫਾਇਦਾ ਹੈਗਾ? ਤੁਹਾਨੂੰ ਕਿਹਨੇ ਦੱਸਿਆ ਵੀ ਇਹਦੇ ਨਾਲ ਫਾਇਦਾ ਹੁੰਦਾ? ਮੰਮਾ ਨੇ ਦੱਸਿਆ? ਠੀਕ ਹੈ, ਤੇ ਮੰਮਾ ਨੂੰ ਕਿਹਨੇ ਦੱਸਿਆ? ਇਦਾਂ ਦਾ ਕੁਝ ਨਹੀਂ ਹੁੰਦਾ ਕਿ ਬੇਟੇ, ਇਹ ਅੰਧ ਵਿਸ਼ਵਾਸ ਹੈ ਸਾਰੀ ਚੀਜ਼। ਅੰਧ ਵਿਸ਼ਵਾਸ ਦੇ ਰਿਗਾਰਡਿੰਗ ਨਾ ਆਪਾਂ ਗੱਲ ਕਰਦੇ ਆ। ਮੈਂ ਨਾ ਤਿੰਨ ਕੁ ਸਾਲ ਪਹਿਲੇ ਇੱਕ ਹਸਪੀਟਲ ਦੇ ਵਿੱਚ ਸੀਗਾ, ਉੱਥੇ ਸਾਡੇ ਕੋਲ ਇੱਕ ਪੇਸ਼ੈਂਟ ਆਇਆ, ਉਹਦੇ ਨਾ ਖੱਬੀ ਬਾਂਹ ਤੇ ਕਿਸੇ ਕੀੜੇ ਨੇ ਡੰਗਿਆ ਸੀਗਾ ਤੇ ਉਹ ਮਰੀਜ਼ ਨੂੰ ਲੈ ਕੇ ਕਿਤੇ ਬਾਬੇ ਕੋਲ ਚਲੇ ਗਏ, ਉਹਨਾਂ ਨੇ ਥੌਲਾ ਪਵਾ ਲਿਆ ਜੀ, ਤਵੀਤ ਕਰਾ ਲਿਆ, ਸਾਰੀ ਚੀਜ਼ ਕਰਦੇ ਰਹੇ। ਲਗਭਗ ਦੋ ਮਹੀਨੇ ਬਾਅਦ ਸਾਡੇ ਕੋਲ ਮਰੀਜ਼ ਆਇਆ ਤੇ ਉਹਦੀ ਮਰੀਜ਼ ਦੀ ਹਾਲਤ ਇੰਨੀ ਕੁ ਜ਼ਿਆਦਾ ਖਰਾਬ ਸੀਗੀ ਵੀ ਤੁਸੀਂ ਪੁੱਛ ਪੁੱਛੋ ਨਾ, ਮਤਲਬ ਉਹਦੇ ਰੇਸ਼ਾ ਨਿਕਲਦਾ ਸੀਗਾ, ਠੀਕ ਹੈ, ਬਹੁਤ ਬੁਰਾ ਹਾਲ ਸੀਗਾ ਤੇ ਐਟ the and ਉਹਦੀ ਬਾਂਹ ਸਾਨੂੰ ਕੱਟਣੀ ਪਈ ਸੀਗੀ। ਤਾਂ ਤੁਸੀਂ ਦੱਸੋ ਹੁਣ ਅੰਧ ਵਿਸ਼ਵਾਸ ਜ਼ਿਆਦਾ ਜ਼ਰੂਰੀ ਆ ਜਾਂ ਟ੍ਰੀਟਮੈਂਟ ਸਹੀ? ਹਨਾ, ਇਹ ਚੀਜ਼ ਜ਼ਰੂਰੀ ਆ। ਤਾਂ ਆਪਣਾ ਫਰਜ਼ ਕੀ ਬਣਦਾ? ਆਪਣਾ ਫਰਜ਼ ਇਹ ਆ ਕਿ ਨਾ ਤਾਂ ਆਪਾਂ ਅੰਧ ਵਿਸ਼ਵਾਸ ਵਿੱਚ ਪਈਏ ਤੇ ਨਾ ਹੀ ਕਿਸੇ ਨੂੰ ਅੰਧ ਵਿਸ਼ਵਾਸ ਦੇ ਵਿੱਚ ਜਾਣ ਦੇਈਏ। ਅੱਜ ਤੋਂ ਇਹਨੂੰ ਫੋਲੋ ਕਰਾਂਗੇ ਰੂਲ ਨੂੰ। ਜਦੋਂ ਮੰਮੀ ਮਿਰਚਾਂ ਬਾਰੇ ਨਾ ਉਹਨੂੰ ਪੁੱਛਿਆ ਕਰੋ ਵੀ ਇਹਦਾ ਕੀ ਮਤਲਬ ਆ, ਹਨਾ, ਇਹ ਚੀਜ਼ ਪੁੱਛਣ ਦਾ ਹੱਕ ਤਾਂ ਹੈਗਾ ਤੁਹਾਡੇ ਕੋਲ। ਹਾਂ, ਤੇ ਹੁਣ ਆਪਣਾ ਥਰਡ ਟੌਪਿਕ ਹੈ ਜਿਹੜਾ ਫਾਸਟ ਫੂਡ ਕੌਣ ਕੌਣ ਖਾਂਦਾ? ਠੀਕ ਹੈ, ਤੇ ਕਿੰਨੇ ਕੁ ਤੁਹਾਨੂੰ ਸਵਾਦ ਲੱਗਦਾ ਉਹ? ਲੇਜ਼ ਕੁਰਕੁਰੇ ਤਾਂ ਬਹੁਤ ਖਾਂਦੇ ਹੋਵੋਗੇ ਨਾ? ਠੀਕ ਹੈ, ਕਦੇ ਉਹਦੇ ਵਿੱਚ ਦੇਖਿਆ ਤੁਸੀਂ, ਪੜ੍ਹਿਆ ਵੀ ਕੀ ਪਾਇਆ ਹੁੰਦਾ? ਕਿਹੜੇ ਕਿਹੜੇ ਬੱਚੇ ਨੇ ਪੜ੍ਹਿਆ ਦੱਸੋ ਕੋਈ? ਆਹ ਗੁੜੀਆ ਫੁਲਕਾਰੀ ਵਾਲੀ ਦੱਸੂਗੀ। ਉਹਦੇ ਵਿੱਚ ਪੜ੍ਹਿਆ ਕਰੋ ਵੀ ਕੀ ਪਾਇਆ ਕੀ ਨਹੀਂ ਪਾਇਆਗਾ, ਹਨਾ, ਤੁਸੀਂ ਕੀ ਖਾ ਰਹੇ ਹੋ ਕੀ ਨਹੀਂ ਖਾ ਰਹੇ, ਇਸ ਚੀਜ਼ ਦੇ ਵਿੱਚ ਜ਼ਰੂਰ ਧਿਆਨ ਰੱਖਿਆ ਕਰੋ। ਇੰਟਰਨੈਟ ਕੌਣ ਕੌਣ ਯੂਜ਼ ਕਰਦਾ? ਮੋਬਾਈਲ ਕੌਣ ਕੌਣ ਯੂਜ਼ ਕਰਦਾ? ਸਾਰੇ ਕਰਦੇ ਹੋ ਨਾ? ਜਿਹੜੇ ਹੱਥ ਨਹੀਂ ਕਰਦੇ ਇੰਟਰਨੈਟ, ਇਹ ਮੋਬਾਈਲ ਨਹੀਂ ਯੂਜ਼ ਕਰਦੇ। ਤੁਹਾਨੂੰ ਏ ਆਈ ਦਾ ਪਤਾ ਅੱਜ ਕੱਲ੍ਹ? ਹਾਂ, ਏ ਆਈ 'ਚ ਨਾ ਤੁਸੀਂ ਕਿਸੇ ਵੀ ਟੌਪਿਕ ਨੂੰ ਜਦੋਂ ਸਰਚ ਕਰਦੇ ਆ ਆਪਾਂ, ਤਾਂ ਉਹਦੇ 'ਚ ਦੇਖੋ ਹਨਾ ਵੀ ਕੀ ਪਾਇਆ ਤੁਸੀਂ, ਹਨਾ, ਜਿਹੜਾ ਤੁਸੀਂ ਕੁਝ ਖਾ ਰਹੇ ਹੋ, ਲੇਸ ਲੇਸ ਤਾਂ ਸਾਰੇ ਖਾਂਦੇ ਹੋ, ਉਹਦੀ ਫੋਟੋ ਖਿੱਚ ਕੇ ਪਾਇਆ ਕਰੋ ਉਹਦੇ 'ਚ। ਉਹ 'ਚ ਫੋਟੋ ਖਿੱਚ ਕੇ ਪਾ ਕੇ ਦੇਖੋ ਵੀ ਉਹਦੇ ਵਿੱਚ ਕੀ ਪਾਇਆ ਤੇ ਆਪਣੀ ਸਿਹਤ ਨਾਲ ਕੀ ਕਰੂਗਾ ਉਹ। ਠੀਕ ਹੈ, ਫਿਰ ਦੂਜੀ ਚੀਜ਼, ਆਪਾਂ ਜਦੋਂ ਉਹਦਾ ਨੁਕਸਾਨ ਦੇਖ ਲਿਆ ਹਨਾ ਵੀ ਕੀ ਹੈਗਾ, ਤੁਸੀਂ ਫਿਰ ਵੀ ਖਾਓਗੇ ਉਹਨੂੰ?
ਤੁਸੀਂ ਆਮ ਗੋਲਗੱਪੇ ਵੀ ਸਾਰੇ ਖਾਂਦੇ ਹੋਵੋਗੇ? ਨਹੀਂ ਖਾਂਦੇ? ਬਰਗਰ, ਪੀਜ਼ਾ ਵੀ ਨਹੀਂ ਖਾਂਦੇ? ਉਹ ਤਾਂ ਖਾਂਦੀ ਆ ਉਹ, ਮੈਂ ਤਾਂ ਪਰਸੋਂ ਹੀ ਦੇਖਿਆ, ਜਿਹੜੀ ਪਿੱਛੇ ਦੇਖੀ ਜਾਂਦੀ ਆ। ਆਹ ਤੇਰੀ ਗੱਲ ਕਰ, ਹਾਂ, ਤੈਨੂੰ ਮੈਂ ਥੋੜੇ ਦਿਨ ਪਹਿਲਾਂ ਹੀ ਦੇਖਿਆ, ਤੂੰ ਖਾਂਦੀ ਸੀ ਬਰਗਰ। ਚੱਲ ਕੋਈ ਨਾ, ਠੀਕ ਹੈ। ਨਹੀਂ ਅੱਗੇ ਬੈਠੀ ਕੁੜੀ ਆ, ਠੀਕ ਹੈ। ਜਿਹੜੇ ਵੀ ਆਪਾਂ ਚੀਜ਼ ਖਾਂਦੇ ਆ ਨਾ, ਆਪਾਂ ਕਦੇ ਬਣਦੀ ਦੇਖੀ ਆ ਉਹ ਕਿਵੇਂ ਬਣ ਰਹੀ ਆ ਉਹ? ਫਿਰ ਆਪਾਂ ਨੂੰ ਕੀ ਪਤਾ ਉਹਦੇ ਵਿੱਚ ਕੀ ਪਾਇਆ ਤੇ ਕਿਸ ਤਰ੍ਹਾਂ ਦਾ ਪਾਇਆ। ਤਾਂ ਜਦੋਂ ਵੀ ਆਪਾਂ ਕੋਈ ਵੀ ਚੀਜ਼ ਖਾਣੀ ਆ, ਉਹਨੂੰ ਦੇਖਣਾ ਵੀ ਉਹ ਸਾਫ਼ ਸੁਥਰਾ ਹੈ ਵੀ ਕਿ ਨਹੀਂ ਆ। ਫਿਰ ਆਪਾਂ ਇਹਦੇ 'ਚ ਖਾਣੇ 'ਚ ਚੇਂਜ ਕੀ ਕਰ ਸਕਦੇ ਆ, ਹਨਾ? ਕੋਲਡ ਡਰਿੰਕ ਤਾਂ ਸਾਰੇ ਪੀਂਦੇ ਹੋਵੋਗੇ, ਹਨਾ? ਉਹਨੂੰ ਆਪਾਂ ਕਿਹੜੀ ਚੀਜ਼ ਨਾਲ ਬਦਲ ਸਕਦੇ ਆ? ਜੇ ਆਪਾਂ ਕੋਲਡ ਡਰਿੰਕ ਨਾ ਪੀਣੀ ਹੋਵੇ ਤਾਂ ਹੋਰ ਕੀ ਪੀ ਸਕਦੇ ਆ? ਹਾਂ, ਦੱਸ ਕਾਕੇ। ਹਾਂ, ਨਿੰਬੂ ਪਾਣੀ, ਹੋਰ ਸ਼ਿਕੰਜਵੀ, ਨਾਰੀਅਲ ਪਾਣੀ ਹੋ ਗਿਆ, ਠੀਕ ਹੈ। ਇਹਨਾਂ ਹਾਂ, ਜੂਸ ਹੋ ਗਿਆ, ਗੁੜੀਆ ਬਹੁਤ ਸੋਹਣਾ ਬੋਲਦੀ ਆ, ਠੀਕ ਹੈ। ਇਹ ਚੀਜ਼ਾਂ ਨਾਲ ਉਹਨੂੰ ਰਿਪਲੇਸ ਕਰੋ, ਹਨਾ, ਵੀ ਜਿਹੜੀ ਚੀਜ਼ ਆਪਾਂ ਖਾ ਸਕਦੇ ਜਾਂ ਚੰਗੀ ਖਾ ਪੀ ਸਕਦੇ ਆ। ਕਦੇ ਆਪਾਂ ਦੇਖਿਆ ਹੋਊਗਾ ਵੀ ਫਾਸਟ ਫੂਡ ਖਾਣ ਦਾ ਜੀ ਆ ਜਾਂ ਹਲਕਾ ਫੁਲਕਾ ਖਾਣ ਦਾ ਜੀ ਆ, ਉਹਨੂੰ ਆਪਾਂ ਕਿਹੜੀ ਚੀਜ਼ ਨਾਲ ਬਦਲ ਸਕਦੇ ਆ? ਫਰੂਟ ਹੋ ਗਏ, ਸੈਲਡ ਹੋ ਗਿਆ, ਹਨਾ, ਫਰੂਟ ਸਲਾਦ। ਆਪਣੇ ਮੰਮੀ ਡੈਡੀ ਤੁਹਾਡੇ ਕਹਿੰਦੇ ਆ ਨਾ ਵੀ ਫਰੂਟ ਸਲਾਦ ਖਾਇਆ ਕਰੋ, ਖਾਂਦੇ ਹੁੰਦੇ ਆ? ਹਾਂ, ਬਸ ਫਿਰ ਇਹ ਨਹੀਂ ਵੀ ਬਰਗਰ ਦੇ ਵਿੱਚ ਵੀ ਖੀਰਾ ਤਾਂ ਪਾਇਆ ਹੀ ਹੁੰਦਾ, ਖਾ ਲੈਂਦੀ ਉਹ ਮੈਂ, ਉਹ ਕੰਮ ਨਹੀਂ ਕਰਨਾਗਾ, ਕੱਲਾ ਫਰੂਟ ਸਲਾਦ, ਠੀਕ ਹੈ। ਫਿਰ ਇਹਦੇ ਨਾਲ ਨਾਲ ਤੁਸੀਂ ਜਦੋਂ ਚੀਜ਼ਾਂ ਨੂੰ ਦੇਖ ਕੇ ਪਰਖ ਕੇ ਖਾਣ ਲੱਗ ਗਏ ਤਾਂ ਤੁਹਾਨੂੰ ਆਪ ਹੀ ਪਤਾ ਲੱਗਣ ਲੱਗ ਜੂਗਾ ਵੀ ਆਪਾਂ ਕੀ ਖਾਣਾ ਕੀ ਨਹੀਂ ਖਾਣਾਗਾ, ਠੀਕ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਹੁਣ ਆਪਾਂ ਕੁਝ ਚੀਜ਼ਾਂ ਜਿਹੜੀਆਂ ਤੁਸੀਂ ਨਾਲ ਜ਼ਰੂਰ ਆਪਦੇ ਕੈਰੀ ਕਰਕੇ ਲੈ ਕੇ ਜਾਣੀਆਂ, ਠੀਕ ਹੈ। ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਅੱਜ ਡਿਸਕਸ ਕੀਤੀਆਂ, ਇੱਕ ਇੱਕ ਜਾਣਾ ਦੱਸ ਸਕਦੇ ਹੋ? ਹੈਂ? ਹਾਂ, ਇੱਕ ਤਾਂ ਮੁੱਢਲੀ ਸਹਾਇਤਾ ਹੋ ਗਈ, ਦੂਜੀ ਅੰਧ ਵਿਸ਼ਵਾਸ, ਤੀਜਾ ਫਾਸਟ ਫੂਡ। Very good. ਇਹਦੇ ਵਿੱਚੋਂ ਹੁਣ ਤੁਸੀਂ ਸਾਰੀਆਂ ਚੀਜ਼ਾਂ ਨੂੰ ਨੋਟ ਕਰਕੇ ਜਿਹੜੀ ਜਿਹੜੀ ਚੀਜ਼ ਵੀ ਹੈ ਨਾ ਕਰ ਸਕਦੇ ਹੋ, ਉਹਨੂੰ ਜ਼ਰੂਰ ਕਰਿਓ, ਠੀਕ ਹੈ ਬੱਚਿਓ? Thank you.
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਸੋਹਣੀਆਂ ਗੱਲਾਂ ਤੁਸੀਂ ਬੱਚਿਆਂ ਨਾਲ ਕੀਤੀਆਂ ਔਰ ਉਮੀਦ ਹੈ ਕਿ ਬੱਚਿਆਂ ਨੂੰ ਇਹ ਗੱਲਾਂ ਪਸੰਦ ਆਉਣਗੀਆਂ ਤੇ ਆਪਣੇ ਲੜ ਬੰਨਣਗੇ।